ਮੈਨੂੰ ਹੁਣ ਡੇਢ ਮਹੀਨਾ ਹੋ ਗਿਆ ਬੈਠੇ ਨੂੰ, ਮੈਂ ਪਿੰਡ ਨਹੀਂ ਗਿਆ ਜਿਵੇਂ। ਡੇਢ ਮਹੀਨੇ ਦਾ ਮੈਂ ਇਕੱਲਾ ਬੈਠਾ।
ਫਿਰ ਪਿੱਛੇ ਘਰ-ਬਾਰ ਕਿਵੇਂ?
ਪਰਿਵਾਰ 'ਚ ਇਕੱਲੀ ਮਾਤਾ ਜੀ। ਵੀਰੇ ਜਿੰਨਾ ਚਿਰ ਸਾਹ ਹੈਗੇ ਆ ਓਨਾ ਚਿਰ ਲੜਾਂਗੇ।
ਤੇ ਹੁਣ ਕੀ ਹਾਲਾਤ ਬਣੇ ਵੇ ਹੁਣ ਮੌਸਮ ਆ ਰਿਹਾ, ਮੱਛਰ?
ਹਾਲਾਤ ਇੱਥੇ ਅੱਧੀ ਕੁ ਰਾਤ ਜੇ ਤਾਂ ਨੀਂਦ ਆ ਗਈ ਘੰਟਾ ਠੀਕ ਆ ਵੀਰੇ, ਨਹੀਂ ਸਾਰੀ ਰਾਤ ਬਹਿ ਕੇ ਕੱਟਣ ਵਾਲਾ ਹਾਲ ਆ।
ਬਾਈ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ ਨੂੰ?
2 ਮਹੀਨੇ ਤੋਂ ਉੱਪਰ ਹੋ ਗਏ ਬੈਠਿਆਂ ਨੂੰ।
ਮਤਲਬ ਸਟਾਰਟਿੰਗ ਤੋਂ ਜਦੋਂ ਅੰਦੋਲਨ ਸਟਾਰਟ ਹੋਇਆ ਆਪਣਾ ਉਰੇ?
ਸਟਾਰਟਿੰਗ ਦੇ ਵਿੱਚ ਸਾਡੇ ਪਿੰਡੋਂ ਆਏ ਸੀਗੇ 13 ਬਜ਼ੁਰਗ।
ਅੱਛਾ ਜੀ।
ਉਦੋਂ ਬਾਅਦ ਮੈਨੂੰ ਹੁਣ ਡੇਢ ਮਹੀਨਾ ਹੋ ਗਿਆ ਬੈਠੇ ਨੂੰ, ਮੈਂ ਪਿੰਡ ਨਹੀਂ ਗਿਆ ਜਿਵੇਂ। ਡੇਢ ਮਹੀਨੇ ਦਾ ਮੈਂ ਇਕੱਲਾ ਬੈਠਾ। ਹਾਂਜੀ।
ਫਿਰ ਪਿੱਛੇ ਘਰ-ਬਾਰ ਕਿਵੇਂ?
ਘਰ ਪਰਿਵਾਰ 'ਚ ਇਕੱਲੀ ਮਾਤਾ ਜੀ, ਹੋਰ ਹੈ ਨਹੀਂ ਕੋਈ ਪਰਿਵਾਰ 'ਚ।
ਤੁਸੀਂ ਕਿਵੇਂ ਮੈਰਿਡ ਹੋ ਜਾਂ ਅਨਮੈਰਿਡ?
ਅਨਮੈਰਿਡ।
ਕੱਲੀ ਮਾਤਾ ਹੈ ਪਿੱਛੇ?
ਇਕੱਲੀ ਮਾਤਾ ਜੀ।
ਫਿਰ ਖੇਤੀਬਾੜੀ ਕਿਵੇਂ?
ਖੇਤੀਬਾੜੀ ਠੇਕੇ ਤੇ ਹੈ ਜੀ।
ਤੇ ਹੁਣ ਕਿਵੇਂ ਕੀ ਲੱਗਦਾ ਵੀ ਸਰਕਾਰ ਮੰਨੂਗੀ?
ਵੀਰੇ ਜਿੰਨਾ ਚਿਰ ਸਾਹ ਹੈਗੇ ਆ ਓਨਾ ਚਿਰ ਲੜਾਂਗੇ। ਪਹਿਲੀ ਗੱਲ ਹਾਰਦੇ ਨਹੀਂ, ਜਿੱਤ ਕੇ ਜਾਵਾਂਗੇ।
ਤੇ ਹੁਣ ਕੀ ਹਾਲਾਤ ਬਣੇ ਵੇ ਹੁਣ, ਮਤਲਬ ਜਿਵੇਂ ਗਰਮੀਆਂ ਦਾ ਮੌਸਮ ਆ ਰਿਹਾ, ਮੱਛਰ?
ਹਾਲਾਤ ਇੱਥੇ ਇਸ ਤਰ੍ਹਾਂ ਦੇ ਆ ਕਿ ਅੱਧੀ ਕੁ ਰਾਤ ਜੇ ਤਾਂ ਨੀਂਦ ਆ ਗਈ ਘੰਟਾ ਠੀਕ ਆ ਵੀਰੇ, ਨਹੀਂ ਸਾਰੀ ਰਾਤ ਬਹਿ ਕੇ ਕੱਟਣ ਵਾਲਾ ਹਾਲ ਆ। ਕੋਈ ਇੱਥੇ ਸਹੂਲਤ ਨਹੀਂ ਸਾਨੂੰ ਸਰਕਾਰ ਦੀ। ਬਜ਼ੁਰਗ ਆ ਇੱਥੇ ਬਹੁਤ ਵਿਚਾਰੇ ਸ਼ਹੀਦ ਹੋ ਰਹੇ ਆ। ਹੁਣ ਇੱਥੇ ਥੋੜ੍ਹੇ ਦਿਨ ਹੋ ਗਏ ਇੱਥੇ ਸਪਾਰਕ ਦੇ ਨਾਲ ਅੱਗ ਲੱਗੀ ਸੀਗੀ ਇੱਥੇ, ਤੇ ਵੀਰ ਹੁਣਾਂ ਦਾ ਬਹੁਤ ਨੁਕਸਾਨ ਹੋਇਆ ਉਹਨਾਂ ਦਾ।
ਹਾਂਜੀ ਹਾਂਜੀ।
ਤੰਬੂਆਂ 'ਚ ਲੀੜੇ ਸੀਗੇ, ਮੋਬਾਇਲ ਸੀਗੇ, ਫੋਨ ਸੀਗੇ, ਪੱਖੇ ਸੀਗੇ, ਇਨਵਰਟਰ, ਤੇਲ, ਬਹੁਤ ਕੁਛ ਸੀਗਾ। ਇੱਕ ਵਿਚਾਰੇ ਦਾ ਵੀਰ ਦਾ 2 ਟਰਾਲੇ, ਇੱਕ ਟਰੈਕਟਰ ਵੀ ਸੜਿਆ ਜੀ।
ਅੱਛਾ ਜੀ, ਟਰੈਕਟਰ ਨੂੰ ਵੀ ਅੱਗ ਲੱਗ ਗਈ ਸੀ?
ਹਾਂਜੀ, ਤੇ ਜਮਾਂ ਟਰੈਕਟਰ ਨਵਾਂ ਸੋਨਾਲੀਕਾ ਹੈਗਾ,
23 ਮਾਡਲ ਟਰੈਕਟਰ, ਨਵਾਂ ਟਰੈਕਟਰ
ਅੱਛਾ ਜੀ।
ਉਹ ਅੱਗੇ ਖੜਾ ਪੁਲ ਤੋਂ ਉੱਪਰ ਹੀ ਜਮਾਂ ਸੜਿਆ ਉਹ। ਕੀ ਬੀਤ ਰਹੀ ਉਹ ਤੇ ਸਰਕਾਰ ਨੂੰ ਕੋਈ ਗੌਰ ਹੀ ਹੈ ਨਹੀਂ ਇਸ ਚੀਜ਼ ਦੀ।
ਬਾਈ, ਘਰਾਂ ਤੋਂ ਬਾਹਰ ਬੈਠੇ ਹੋ, ਕਿਵੇਂ ਮਤਲਬ ਕਿਵੇਂ ਦੀ ਜ਼ਿੰਦਗੀ ਨਿਕਲ ਰਹੀ ਹੈ?
ਸਿਰਫ ਇੱਕ ਜ਼ਿੰਦਗੀ ਵੀਰੇ ਇੱਥੇ ਦੇਖਣ ਵਾਲੇ ਨੂੰ ਜਿਹੜੇ ਪਿੰਡ ਬੈਠੇ ਉਹ ਕਹਿੰਦੇ ਆ ਧਰਨੇ ਤੇ ਵਿਹਲਿਆਂ ਦਾ ਕੰਮ ਆ, ਪਰ ਜਿਹੜੇ ਬੈਠੇ ਉਹਨਾਂ ਨੂੰ ਹਾਲਾਤ ਪੁੱਛ ਕੇ ਵੇਖੋ ਇੱਥੋਂ ਦੇ ਕੀ ਹਾਲਾਤ ਕੀ ਆ। ਇੱਥੇ ਦੇ ਹਾਲਾਤ ਇਹੋ ਜਿਹੇ ਆ, ਬੰਦੇ ਨੂੰ ਇੱਥੇ ਰੋਟੀ ਪਾਣੀ ਖਾਂਦਾ ਜ਼ਰੂਰ ਆ, ਪ੍ਰਸ਼ਾਦਾ ਮਿਲ ਜਾਂਦਾ ਵਾਹਿਗੁਰੂ ਦਾ ਮਿਹਰ ਆ ਪੰਜਾਬ ਤੇ, ਪਰ ਇੰਨਾ ਇੱਥੇ ਰਹਿਣਾ ਬਹੁਤ ਔਖਾ ਵੀਰ।
ਹੂੰ ਹੂੰ। ਆ ਬਾਈ ਜੀ, ਹੁਣ ਤੁਸੀਂ ਪੱਕਾ ਹੀ ਨੀਹਾਂ ਕੱਢ ਕੇ ਇੱਕ ਤਰ੍ਹਾਂ ਦਾ ਘਰ ਬਣਾ ਲਿਆ ਉਰੇ ਰਹਿਣ ਦਾ, ਕੀ
ਹਾਂ
ਬਣਾਉਣਾ ਪੈਣਾ ਜੀ।
ਲੱਗਦਾ ਵੀ ਅੰਦੋਲਨ ਲੰਬਾ ਚੱਲੂਗਾ?
ਵੀ ਲੰਮਾ ਚੱਲੂਗਾ ਜੀ, ਕਿਉਂਕਿ ਜੇ ਸਾਡੀ ਕੋਈ ਸਰਕਾਰ ਕੋਈ ਸੋਚਦੀ ਹੋਵੇ ਸਾਡੇ ਬਾਰੇ,
ਲੰਮਾ ਚੱਲੂਗਾ ਆਏ।
ਹਾਂ।
ਸਰਕਾਰ ਜਦੋਂ ਇਹ ਚੀਜ਼ ਦੀ ਗੌਰ ਹੀ ਨਹੀਂ ਕਰ ਰਹੀ ਸਾਡੇ ਤੇ। ਪਹਿਲੇ ਦਿਨੋਂ ਕਿਸਾਨ ਦੁਸ਼ਮਣ ਆ ਇਹਨਾਂ ਦੇ, ਚਾਹੁੰਦੇ ਆ ਕਿ ਮਰਨ ਜਿਉਣ ਨਾ ਕਿਸੇ ਪਾਸੇ।
ਮੀਂਹ ਪੈਂਦਾ ਹੈ, ਇੰਨਾ ਤੂਫਾਨ ਆਉਂਦਾ, ਉਹ ਚ ਕਿਵੇਂ ਬੈਠਦੇ ਹੋ ਉਰੇ, ਮਤਲਬ ਕਿਵੇਂ?
ਮੀਂਹ ਦੇ ਵਿੱਚ ਵੀਰੇ ਆ ਤੁਹਾਡੇ ਸਾਹਮਣੇ ਹਾਲਾਤ ਵੇਖ ਲਓ ਇਹ ਚੀਜ਼ ਦੇ, ਤਰਪਾਲ ਪਾਇਆ ਗੰਜ ਪਾ ਕੇ ਰੱਸੇ ਪਾਏ ਸੀ, ਸਾਰਾ ਕੁਝ ਪਾਏ, ਫਿਰ ਵੀ ਪਾਟ ਜਾਂਦੇ ਤਰਪਾਲ ਹਨੇਰੀ ਹਵਾ ਨਾਲ, ਮੀਂਹ ਆਈ ਜਾਂਦਾ, ਮੰਜੇ ਭਿੱਜ ਜਾਂਦੇ ਆ। ਕਈ ਵਾਰੀ ਤਾਂ ਟਰਾਲੀਆਂ ਦੇ ਵਿੱਚ ਵੀ ਸੌਣਾ ਪੈਂਦਾ, ਮੱਛਰ ਤੋਂ ਵੀ ਸਾਰਾ ਕੁਝ ਝੱਲਣਾ ਪੈਂਦਾ। ਪਰ ਘਰ ਨਾਲ ਦੀ ਐਸ਼ ਨਹੀਂ ਗੀ। ਇੱਥੇ ਜ਼ਰੂਰ ਆ ਕਹਿਣ ਦੇ ਭਾਵ ਕਿ ਪੱਕੇ ਘਰ ਬਣ ਗਏ।
ਤੇ ਬਾਈ, ਉਹਨਾਂ ਬਾਰੇ ਕੀ ਕਹੋਗੇ ਜਿਹੜੇ ਹਲੇ ਵੀ ਘਰਾਂ 'ਚ ਬੈਠੇ ਨੇ?
ਉਹ ਸਿਰਫ ਇੰਨੀ ਚੀਜ਼ ਸੋਚਦੇ ਆ ਕਿ ਅਸੀਂ ਮਰ ਜਾਂਗੇ, ਸਾਡੇ ਬੱਚੇ ਰੁਲ ਜਾਣਗੇ। ਇਹ ਸੋਚੋ ਚੀਜ਼ ਕਿ ਸਭ ਇਨਸਾਨ ਇਹ ਚੀਜ਼ਾਂ ਸੋਚ ਰਹੇ ਆ, ਆਪਾਂ ਕਿਸੇ ਦੀ ਬਾਤ ਨਹੀਂ ਕਰ ਰਹੇ। ਆ ਬਜ਼ੁਰਗ ਬੈਠੇ, ਇਹਨਾਂ ਨੇ ਉਮਰ ਕੱਢ ਲਈ ਆਪਦੀ, 80 ਸਾਲ 85 ਦੀ ਉਮਰ ਆ ਇਹਨਾਂ ਦੀ।
ਹਾਂਜੀ ਹਾਂਜੀ।
ਇਹ ਬਾਪੂ ਦੀ ਜੀ। ਤੇ ਇਹ ਆਪਦੇ ਬੱਚਿਆਂ ਦੀ ਖਾਤਰ ਹੀ ਲੜ ਰਹੇ ਆ, ਤੇ ਆਪਦੀ ਖਾਤਰ ਨਹੀਂ ਲੜ ਰਹੇ, ਆਪਦੇ ਬੱਚਿਆਂ ਦੀ ਖਾਤਰ ਲੜ ਰਹੇ ਆ ਕਿ ਜੋ ਖੂਨ ਪਸੀਨੇ ਨਾਲ ਬਣਾਇਆ ਬਾਪੂ ਦਾ ਤੇ ਧੀਆਂ ਪੁੱਤਾਂ ਤੱਕ ਰਵੇ ਸੀਮਤ। ਤੇ ਜੇ ਇਹ ਵੀ ਇਹ ਚੀਜ਼ ਸੋਚਣ ਕਿ ਯਾਰ ਆਪਾਂ ਕੀ ਲੈਣਾ, ਆਪਣੀ ਕਿਹੜਾ ਕੱਲਿਆਂ ਦੀ ਜਾਂਦੀ ਆ, ਆਪਣੇ ਤੋਂ ਮੰਗਿਆ ਵੀ ਨਹੀਂ ਜਾਣਾ, ਮੰਗ ਕੇ ਖਾ ਵੀ ਨਹੀਂ ਸਕਦੇ ਆਪਣੀ ਜੱਟ ਕੌਮ। ਇੱਥੇ ਲਾਈਟ ਦਾ ਪ੍ਰਬੰਧ ਹੈ ਨਹੀਂ ਖਾਸ ਇੰਨਾ, ਕਿਤੇ ਤਾਰਾਂ ਸੜ ਗਈਆਂ, ਕੋਈ ਦੋ ਟਰਾਂਸਫਾਰਮਰ ਲੱਗ ਗਏ ਸਿਰਫ, ਕਿੰਨੇ ਕੁ ਚੱਲ ਪੈਣਗੇ ਘੱਟੋ ਘੱਟ।
ਹੂੰ ਹੂੰ। ਕਿੰਨੀ ਕੁ ਲਾਈਟ ਆਉਂਦੀ ਹੈ ਬਾਈ 24 ਘੰਟੇ 'ਚ?
ਇੱਥੇ ਲਾਈਟ ਵੀਰੇ 24 ਘੰਟਿਆਂ ਦੇ ਵਿੱਚ ਮਸਾਂ 6-7 ਘੰਟੇ ਆਉਂਦੀ ਹੈ।
ਜਿਹੜਾ ਲੋਕਲ ਇੱਥੋਂ ਏਰੀਆ, ਮਤਲਬ ਪਿੰਡ ਹੈ, ਸਾਥ ਦੇ ਰਿਹਾ ਪੂਰਾ?
ਹਾਂਜੀ, ਸਾਥ ਦੇ ਰਹੇ ਆ, ਬਹੁਤ ਜ਼ਿਆਦਾ ਸਾਥ ਦੇ ਰਹੇ ਆ।
ਬਹੁਤ ਸਾਥ ਦੇ ਰਹੇ। ਨਹਾਉਣ ਧੋਣ ਦਾ ਕਿਸੇ ਦੇ ਘਰੇ ਜਾ ਕੇ ਆਵਾਜ਼ਾਂ ਮਾਰ ਕੇ ਕਹਿੰਦੇ ਸਾਡੇ ਘਰੇ ਰਹੋ।
ਨੌਨ
ਅੱਛਾ ਜੀ।
ਬਹੁਤ ਬਹੁਤ ਸਾਥ ਦੇ ਰਹੇ।
ਬਹੁਤ ਸਾਥ ਦੇ ਰਹੇ ਆ ਕਿ ਜੇ ਕੋਈ ਮੰਨ ਲਓ ਪਿੰਡੋਂ ਬੁੜੀਆਂ ਆਉਂਦੀਆਂ ਆਪਣੇ ਤੇ ਉਹਨਾਂ ਨੂੰ ਨਹਾਉਣ ਨੂੰ ਵਾਧੂ ਜਗ੍ਹਾ ਇੱਥੇ ਘਰ ਹੈਗੇ ਆ ਬਥੇਰੇ, ਕਿਸੇ ਦੇ ਘਰੇ ਉੱਠ ਜਾਓ ਨਹਾਉਣ ਲਈ, ਬਹੁਤ ਸਾਥ ਦੇ ਰਹੇ ਆ ਸਾਡਾ, ਰੋਟੀ ਪਾਣੀ ਦਾ ਵੀ ਸਾਥ ਆ, ਇੱਥੋਂ ਤੱਕ ਪੂਰਾ ਸਾਥ ਦੇ ਰਹੇ ਆ।
ਕਿਸੇ ਦੇ ਘਰੇ ਜਾਵਣ।
ਜੇ ਕਿਸੇ ਚੀਜ਼ ਦੀ ਲੋੜ ਆ ਉਹ ਕਹਿੰਦੇ ਸਾਨੂੰ ਦੱਸੋ।